ਇਹਨਾਂ ਮਾਵਾਂ ਦੇ ਪੁੱਤਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਉਣ ਦੇ ਵਿੱਚ ਉਹ ਵੀ ਆਪਣਾ ਫਰਜ਼ ਨਿਭਾਉਣ। ਅੰਸ਼ੂ ਦੀ ਹਾਲਤ ਹੈ ਜਿਹੜੀ ਦਿਮਾਗੀ ਥੋੜੀ ਜਿਹੀ ਜ਼ਿਆਦਾ ਵਿਗੜਨ ਲੱਗ ਗਈ ਆ, ਭੱਜਣ ਲੱਗ ਗਿਆ।
ਤੇ ਜੋ ਮਿਹਨਤ ਉਹ ਅਸੀਂ ਦਿੰਦੇ ਹਾਂ।
ਵੀਰ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਵੀ ਅਸੀਂ ਇਹਦੀ ਜਿਹੜੀ ਬਣਦੀ ਤਨਖਾਹ ਵਾ ਉਹ ਵੀ ਦੇ ਦਾਂਗੇ, ਵੀ ਇਹ ਘਰੇ ਜੇ ਆਪਦੇ ਘਰ ਪਹੁੰਚ ਜਾਵੇ ਕਿਸੇ ਤਰੀਕੇ। ਇਹ ਚਾਹੁੰਦੇ ਆ ਵੀ ਇਹ ਆਪਦੇ ਬੱਚਿਆਂ 'ਚ ਜਾਂ ਆਪਦੇ ਪਰਿਵਾਰ 'ਚ, ਆਪਦੇ ਮਾਂ-ਬਾਪ, ਆਪਣੇ ਭੈਣ ਭਰਾਵਾਂ 'ਚ ਚਲੇ ਜਾਵੇ ਘਰੇ। कैसे हो भाई? नमस्ते, क्या हाल है?
नमस्ते। थोड़ा ठीक है।
क्या नाम है तुम्हारा?
अंशु।
है?
अंशु नाम है।
अंशु।
हम्म।
अंशु का गांव का नाम क्या है?
नहटा।
है?
नहटा।
नमस्ता।
हम्म।
जिला कौन सा है? जिला?
जिला रांची।
है?
रांची।
रांची जिला है।
हम्म।
उ- तुम उत्तराखंड से हो? उत्तराखंड कि झारखंड? झारखंड, झारखंड से हो? झारखंड।
झारखंड।
झारखंड से हो, ठीक है।
हम्म।
और रांची जिला है।
हम्म।
गांव का नाम क्या बोला?
चली।
चाली।
हम्म।
लिखना आता है?
हाँ।
कॉपी पेन दोगा क्या? नहीं देखो तो लिखो इस पे, पकड़ो। यहाँ पे लिख दो।
जो नीचे रख लो।
वो वहां पे रख के लिख दो, वहां पे रख के लिख दो। गांव का नाम? गांव का नाम क्या नाम है गांव का? गांव का नाम क्या है?
नहटा।
नम्रता।
नहटा।
नमस्ता।
नहीं, नहटा गांव।
कौन सा?
नहटा गांव।
नमस्ता गांव। लिखो इधर, न म मस्ता, नमस्ता गांव है, जिला रांची।
जिला।
जिला कौन सा है?
रांची।
रांची।
हम्म।
हम्म। पिताजी का नाम क्या है?
चली।
है?
चली।
चाली।
हम्म।
ओके। माताजी का नाम?
हम्म।
माँ का नाम?
सोनी।
है?
सोनी।
सोनी।
हम्म।
भाई का नाम?
प्रदीप।
प्रदीप।
हम्म।
कितने भाई हो?
भाई तो दो था।
दो था।
हम्म।
दूसरे का नाम?
प्रदीप।
और एक और?
आज तो नहीं पता है।
और बहन का नाम?
बुधनी।
बुधनी।
हम्म।
बुधनी का भाई है तो।
हाँ।
ठीक है। गांव का चौधरी का नाम क्या है? चौधरी का, गांव के चौधरी का नाम क्या है?
नहीं पता।
अंशु, घर जाना है? घर गांव जाना अपने?
हम तो नहीं पता, भूल गए।
हम भेज देंगे, हम भेज देंगे। घर जाओगे? घर छोड़ के हैं?
हम्म।
घर छोड़ दे?
अभी।
तो थोड़ा ठीक नहीं है तो।
ਹਾਂ, ਠੀਕ ਹੋ ਕੇ ਚਲੇ ਜਾਣਾ, ਫਿਰ ਚਲੇ ਜਾਓਗੇ।
हम्म। हम्म।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਅੰਸ਼ੂ ਆ ਜੀ, ਆਪਣਾ ਨਾਮ ਦੱਸਦਾ, ਰਾਂਚੀ ਝਾਰਖੰਡ ਦਾ, ਰਾਂਚੀ ਝਾਰਖੰਡ ਦੀ ਰਾਜਧਾਨੀ ਆ, ਉਹ ਜ਼ਿਲ੍ਹਾ ਦੱਸਦਾ ਆਪਣਾ ਇਹ, ਤੇ ਪਿੰਡ ਵੀ ਦੱਸਦਾ ਉੱਥੇ ਕੋਈ। ਇਹ ਸਾਨੂੰ ਪਿੰਡ ਦੀ ਪੂਰੀ ਸਮਝ ਨਹੀਂ ਆ ਰਹੀ ਵੀ ਕਿਹੜਾ ਪਿੰਡ ਦੱਸਦਾ ਵਾ। ਪਿੰਡ ਦਾ ਨਾਮ ਕਿਆ ਦੱਸਿਆ? ਨਮਸਤੇ ਕਿਆ?
नमस्कार।
ਨਮੁਰਤਾ, ਨਮੁਰਤਾ ਪਿੰਡ ਦੱਸਦਾ ਸ਼ਾਇਦ ਕੋਈ।
हाँ।
ਤੇ ਇਹ ਅੱਜ ਤੋਂ ਪੰਜ ਕੁ ਸਾਲ ਪਹਿਲਾਂ ਕਰੀਬ ਇਹ ਵੀਰ ਨੂੰ ਮਿਲਿਆ ਸੀਗਾ ਤੇ ਲੁਧਿਆਣੇ ਘੰਟਾ ਘਰ ਏਰੀਏ ਤੋਂ। ਤੇ ਇਹ ਵੀਰ ਇਹਨੂੰ ਆਪਣੇ ਨਾਲ ਲੈ ਗਿਆ ਘਰੇ, ਕੰਮ ਕਾਰ ਘਰ ਦਾ ਕਰਨ ਲੱਗ ਗਿਆ ਨਾਲ ਜਿੰਨਾ ਕੁ ਹੁੰਦਾ ਸੀ, ਪਸ਼ੂਆਂ ਦਾ, ਘਰ ਦਾ ਕੰਮ, ਖੇਤੀਬਾੜੀ ਕਰਦਾ ਬਾਈ ਹਨਾ।
हाँ।
ਤੇ ਹੁਣ ਅੰਸ਼ੂ ਦੀ ਹਾਲਤ ਹੈ ਜਿਹੜੀ ਦਿਮਾਗੀ ਥੋੜੀ ਜਿਹੀ ਜ਼ਿਆਦਾ ਵਿਗੜਨ ਲੱਗ ਗਈ ਆ, ਭੱਜਣ ਲੱਗ ਗਿਆ, ਯਾਨੀ ਕਿ ਪਤਾ ਨਹੀਂ ਲੱਗਦਾ ਮੈਂ ਕੀ ਕਰਨਾ, ਕੀ ਕਹਿਣਾ, ਕਿੱਧਰ ਨੂੰ ਜਾਣਾ। ਤਾਂ ਫਿਰ ਵੀਰ ਹੁਣਾਂ ਨੇ ਸਾਡੇ ਨਾਲ ਗੱਲ ਕੀਤੀ, ਸੰਪਰਕ ਕੀਤਾ ਵੀ ਅਸੀਂ ਜਿਹੜੀ ਇਹਦੀ ਤਨਖਾਹ ਬਣਦੀ ਹੈ, ਜਿੰਨਾ ਟਾਈਮ ਇਹਨੇ ਸਾਡੇ ਨਾਲ ਕੰਮ ਕੀਤਾ ਸੀ ਉਹ ਵੀ ਦੇ ਦਾਂਗੇ, ਵੀ ਜੇ ਇਹਦਾ ਘਰ ਲੱਭ ਜਾਵੇ ਵੀ ਇਹਨੂੰ ਇਹਦੇ ਘਰੇ ਪਹੁੰਚਦਾ ਕਰ ਦਿਓ। ਇੱਥੇ ਅੰਸ਼ੂ, ਇੱਥੇ ਇੱਥੇ ਇੱਥੇ। ਹੁਣ ਬਹੁਤ ਜ਼ਿਆਦਾ upset ਹੈ ਇਸ ਟਾਈਮ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ, ਤੁਸੀਂ ਇਹਦੇ ਡੈਡੀ ਤੁਹਾਡੇ? ਠੀਕ ਆ ਜੀ। ਕੌਣ ਹੈ ਇਹ? ਕੌਣ ਹੈ ਅੰਸ਼ੂ? ਕੌਣ ਹੈ ਜੀ? ਕੌਣ ਹੈ ਜੀ? इन्होंने दिया ਸਰਦਾਰ ਜੀ ਹੈ, ਸਰਦਾਰ ਜੀ। ਤੇ ਇਹ ਵੀਰ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਵੀ ਅਸੀਂ ਇਹਦੀ ਜਿਹੜੀ ਬਣਦੀ ਤਨਖਾਹ ਵਾ ਉਹ ਵੀ ਦੇ ਦਾਂਗੇ, ਵੀ ਇਹ ਘਰੇ ਜੇ ਆਪਦੇ ਘਰ ਪਹੁੰਚ ਜਾਵੇ ਕਿਸੇ ਤਰੀਕੇ। ਤੇ ਸਾਡੀ ਬੇਨਤੀ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਚਲੋ ਜਿੰਨਾ ਕੁ ਸਮਾਂ ਇਹਨਾਂ ਦੇ ਕੋਲੇ ਰਿਹਾ, ਵੈਸੇ ਤਾਂ ਗਲਤੀ ਇਹਨਾਂ ਦੀ ਵੀ ਹੈ ਜਿਹੜਾ ਇਹਨਾਂ ਨੇ ਇਹਨੂੰ ਪੰਜ ਸਾਲ ਰੱਖਿਆ ਹਨਾ, ਇੱਕ ਅਨਨੋਨ ਬੰਦੇ ਨੂੰ ਜਿਹਨੂੰ ਪਤਾ ਹੀ ਨਹੀਂ ਮੈਂ ਕੌਣ ਆ। ਪਰ ਹੁਣ ਅੱਜ ਦੇ ਸਮੇਂ ਦੇ ਹਿਸਾਬ ਨਾਲ ਇਹਨਾਂ ਦੀ ਜਿਹੜੀ ਨੀਅਤ ਆ ਉਹ ਚੰਗੀ ਆ, ਇਸੇ ਕਰਕੇ ਅਸੀਂ ਮਦਦ ਲਈ ਐਗਰੀ ਹੋਏ ਹੋਏ ਆ ਵੀ ਅਸੀਂ ਵੀ ਚਲੋ ਜੇ ਵੀਰ ਹੁਣੀ ਸਾਡੇ ਕੋਲੇ ਅਪਰੋਚ ਕਰਦੇ ਆ ਵੀ ਅਸੀਂ ਇਹਦੀ ਤਨਖਾਹ ਵੀ ਦੇਵਾਂਗੇ।
ਹੌਲੀ ਮਹਾਰਾਜ ਲਾਏ ਤੇ ਆਪਣੇ ਘਰ ਚਲੇ ਜਾਵੇ ਤੇ ਜੋ ਮਿਹਨਤ ਉਹ ਅਸੀਂ ਦਿੰਦੇ ਹਾਂ ਜੀ।
ਜੀ ਜੀ
ਮਹਾਰਾਜ ਸਾਨੂੰ ਸੁਹਾਂਡਣਾ ਰਹੇ ਤੈਨੂੰ ਵੀ।
ਬਿਲਕੁਲ। ਤੇ ਹੁਣ
ਅਸੀਂ ਆਨੇ ਵੀ ਸਾਡੇ ਬੱਚਿਆਂ ਨੂੰ ਸਰਾਫ ਨਾ ਦੇਵੇ ਜੇ ਉੱਦਾਂ ਚੜਾ ਦਈਏ ਗੱਡੀ ਗੁੱਡੀ।
ਤਿੰਨ ਕੁ ਸਾਲ ਪਹਿਲਾਂ ਇਹਨਾਂ ਨੇ ਘਰੇ ਭੇਜਣ ਦੀ ਕੋਸ਼ਿਸ਼ ਵੀ ਕੀਤੀ ਸੀ ਅੰਸ਼ੂ ਨੂੰ। ਇਹਦੀ ਜੇਬ 'ਚ ਪੈਸੇ ਪਾ ਕੇ ਅੰਦਰਲੀ 'ਚ ਕੱਛੇ ਦੇ ਵਿੱਚ ਜੇਬ 'ਚ ਸਿਉਂਤੇ ਸੀ ਕੱਪੜੇ ਦੇ ਵਿੱਚ ਹੀ ਪੈਸੇ। ਇਹ ਕਹਿੰਦਾ ਸੀ ਮੈਂ ਘਰੇ ਜਾਣਾ, ਮੈਨੂੰ ਘਰ ਪਤਾ ਆਪਦਾ। ਤੇ ਰਸਤੇ 'ਚ ਫੇਰ ਲੁੱਟ ਲੁੱਟ ਲਿਆ ਕਿਸੇ ਨੇ, ਸਾਰੇ ਪੈਸੇ ਕੱਢ ਲਏ। ਦਸਾਂ ਪੰਦਰਾਂ ਦਿਨਾਂ ਬਾਅਦ ਫੇਰ ਉੱਥੇ ਹੀ ਘੁੰਮਦਾ ਮਿਲਿਆ ਵੀਰ ਉਹਨਾਂ ਨੂੰ ਦੁਬਾਰਾ ਫੇਰ ਸਟੇਸ਼ਨ ਦੇ ਇਲਾਕੇ 'ਚ ਹੀ। ਤੇ ਉਦੋਂ ਬਾਅਦ ਫੇਰ ਇਹਨਾਂ ਦੇ ਘਰੇ ਕੰਮ ਕਰਨ ਲੱਗ ਗਿਆ ਆ ਕੇ।
ਇੱਦਾਂ ਪਿੰਡ 'ਚ ਘੁੰਮਦਾ ਫਿਰਦਾ, ਐ ਨਹੀਂ ਵੀ ਕੋਈ ਇਹਨੂੰ ਅੰਦਰ ਬੰਦ ਕਰਕੇ ਰੱਖਦੇ ਆ ਇਹ ਜਾਂ ਕਿਤੇ ਜਾਣ ਨਹੀਂ ਦਿੰਦੇ।
ਨਾ ਨਾ, ਇਹ ਨਹੀਂ ਕਦੇ ਇਹਨੂੰ ਜੋ ਕੁਝ ਨਹੀਂ ਆ।
ਹੱਟੀ ਤੇ ਜਾਂਦਾ, ਦੁਕਾਨ ਤੇ ਜਾਂਦਾ, ਆਪਦਾ ਜੋ ਵੀ ਖਾਣਾ ਪੀਣਾ ਉਹ ਲੈਂਦਾ। ਸਾਰੇ ਪਿੰਡ ਦੇ ਆ ਵੀਰ ਹੁਣੀ ਆਏ ਨੇ ਨਾਲ, ਇਹ ਵੀ ਦੱਸਦੇ ਆ। ਪਰ ਹੁਣ ਇਸ ਵੀਰ ਦੀ ਜਿਹੜੀ ਹਾਲਤ ਆ ਪਰਦੇਸੀ ਦੀ, ਇਹਨੂੰ ਦੇਖਦੇ ਆ ਇਹ ਚਾਹੁੰਦੇ ਆ ਵੀ ਇਹ ਆਪਦੇ ਬੱਚਿਆਂ 'ਚ ਜਾਂ ਆਪਦੇ ਪਰਿਵਾਰ 'ਚ, ਆਪਦੇ ਮਾਂ-ਬਾਪ, ਆਪਣੇ ਭੈਣ ਭਰਾਵਾਂ 'ਚ ਚਲੇ ਜਾਵੇ ਘਰੇ। ਕਿਉਂਕਿ ਹੁਣ ਬਾਪੂ ਉਹਨਾਂ ਨੂੰ ਵੀ ਫਿਕਰ ਆ ਵੀ ਕਿਤੇ ਫੇਰ ਜੇ ਅਸੀਂ ਇਦਾਂ ਹੀ ਟ੍ਰੇਨ ਚੜਾ ਦਿੰਨੇ ਆ, ਹੋਰ ਘਰੇ ਪਹੁੰਚੇ ਹੀ ਨਾ, ਫੇਰ ਕਿਤੇ ਰਾਹ 'ਚ ਹੀ ਕਿਸੇ ਹੋਰ ਦੇ ਕੋਲੇ ਚਲੇ ਜਾਵੇ ਜਾਂ ਕਿਤੇ ਪਾਸੇ ਚਲੇ ਜਾਵੇ, ਸੱਟ ਫੇਟ ਲੱਗ ਜਾਵੇ। ਤਾਂ ਕੋਸ਼ਿਸ਼ ਕਰਨ ਦੀ ਸਾਡੀ ਵੀ ਡਿਊਟੀ ਬਣਦੀ ਆ ਵੀ ਅਸੀਂ ਇਸ ਵੀਰ ਦਾ ਘਰ ਲੱਭਣ 'ਚ ਇਹਨਾਂ ਦੀ ਮਦਦ ਕਰੀਏ ਤੇ ਤੁਸੀਂ ਵੀ ਸਾਡਾ ਸਾਥ ਦਿਓ। ਅੰਸ਼ੂ ਦਾ ਇਲਾਜ ਅਸੀਂ ਇੱਥੇ ਹੁਣ ਸ਼ੁਰੂ ਕਰਾਵਾਂਗੇ। ਚਲੋ ਉਹਦੇ ਨਾਲ ਟ੍ਰੀਟਮੈਂਟ ਨਾਲ ਇਹ ਠੀਕ ਵੀ ਹੋ ਜਾਊਗਾ। waheguru ਕਿਰਪਾ ਕਰੇ, ਇਹਦਾ ਘਰ ਲੱਭ ਜਾਵੇ, ਇਹਦਾ ਪਰਿਵਾਰ ਮਿਲ ਜਾਵੇ। ਤੇ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਜੋ ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਲੋਕ ਨੇ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੇ ਨੇ, ਪਰ ਉਹਨਾਂ ਨੂੰ ਵੀ ਸੋਝੀ ਆਵੇ, ਉਹ ਵੀ ਲੋਕ ਆਪਣਾ ਫਰਜ਼ ਨਿਭਾਉਣ, ਉਹਨਾਂ ਪਰਦੇਸੀਆਂ ਨੂੰ, ਇਹਨਾਂ ਮਾਵਾਂ ਦੇ ਪੁੱਤਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਉਣ ਦੇ ਵਿੱਚ ਉਹ ਵੀ ਆਪਣਾ ਫਰਜ਼ ਨਿਭਾਉਣ, ਜਿਵੇਂ ਅੱਜ ਇਸ ਪਰਿਵਾਰ ਨੇ ਆਪਣੀ ਡਿਊਟੀ ਨਿਭਾਈ ਆ। ਤੇ ਅਸੀਂ ਇਹਨਾਂ ਤੋਂ ਪੈਸੇ ਆ ਜਿਹੜੇ ਇਹਦੀ ਤਨਖਾਹ ਦੇ ਆ, ਉਹ ਫਿਲਹਾਲ ਅਸੀਂ ਨਹੀਂ ਲੈ ਰਹੇ।
ਇਹਦਾ ਅੰਸ਼ ਡੇਗ ਨਾ ਲਵੀਂ।
ਜਿੱਦਣ ਇਹਦਾ ਘਰ ਲੱਭ ਜੂ, ਇਹਦਾ ਪਰਿਵਾਰ ਇਹਨੂੰ ਲੈਣ ਆਊਗਾ ਕੋਈ, ਉਦੋਂ ਇਹਨਾਂ ਤੋਂ ਪੈਸੇ ਜਿਹੜੇ ਪਰਿਵਾਰ ਨੂੰ ਦਵਾਵਾਂਗੇ ਸਿੱਧੇ, ਜਿੰਨੇ ਵੀ ਬਣਦੇ ਆ ਉਸ ਟਾਈਮ ਦੇ ਹਿਸਾਬ ਨਾਲ। ਜਿਹੜੀ ਅੱਜ ਗੱਲ ਕਰੀਏ, ਵੀਰ ਕਹਿੰਦਾ ਵੀ ਛੇ ਹਜ਼ਾਰ ਰੁਪਈਆ ਮਹੀਨੇ ਦੇ ਹਿਸਾਬ ਨਾਲ ਮੈਂ ਇਹਨੂੰ ਰੱਖਿਆ ਸੀਗਾ, ਤੇ ਛੇ ਹਜ਼ਾਰ ਰੁਪਈਆ ਮਹੀਨੇ ਦੇ ਹਿਸਾਬ ਨਾਲ ਜਿੰਨੇ ਪੈਸੇ ਬਣਨਗੇ ਇਹਦੇ, ਜਿੰਨਾ ਇਹਨੇ ਕੰਮ ਕੀਤਾ, ਤੇ ਉਹ ਪੈਸੇ ਇਹਨੂੰ ਦਵਾਏ ਜਾਣਗੇ। ਬਾਕੀ ਉਹਦੇ ਹੱਥ ਦੇ ਵਿੱਚ ਆ, ਮਹਾਰਾਜ ਕਿਰਪਾ ਕਰੇ ਇਹਦਾ ਘਰ ਲੱਭ ਜਾਵੇ ਤੇ ਇਹ ਆਪਣੇ ਪਿੰਡ ਜਾ ਕੇ ਆਪਣਿਆਂ ਦੇ ਵਿੱਚ ਰਹਿ ਸਕੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।